ਪ੍ਰਧਾਨ ਸਾਹਿਬ ਹਰਜੀਤ ਸਿੰਘ ਕਾਮੀ ਦੇ ਸਤੀਫੇ ਤੇ ਤੁਹਾਡਾ ਕੀ ਕਹਿਣਾ ਹੈਗਾ ਤੋਂ ਉਹਨਾਂ ਨੇ ਸਤੀਫਾ ਦਿੱਤਾ ਕਰ ਇਹ ਤਾਂ ਮੈਨੂੰ ਪਤਾ ਨਹੀਂ ਬਤਾ ਮੈਂ ਕਿਉਂ ਸੀ ਪਤਾ ਮੈਂ ਗੱਲ ਕਿਤੇ ਵੀ ਸੋਣ ਨਾਲ ਪਤਾ ਨਹੀਂ ਮੈਂ ਚੇਕ ਰਿ ਸੀ ਸਮ ਦਾ ਬਸ ਪਿੱਛੇ ਜੀ ਇਹ ਤਾਂ ਉਹ ਮੈਂ ਤਾਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਉਹ ਬੜੇ ਸਤਕਾਰ ਦੇ ਗਏ ਮੈਂ ਕਿਉਂ ਦਿੱਤਾ ਇਹ ਤਾਂ ਉਹਨਾਂ ਨੂੰ ਪਤਾ ਕਿਉਂ ਦਿੱਤਾ ਸਤੀਫਾ ਲੇਕਿਨ ਇਹ ਖਾਲੀ ਸੋਨਰ ਦਾ ਕੋਈ ਸਾਰਾ ਸੂਕਤੇ ਦੇ ਜਗ੍ਹਾ ਚੋਂਦੇ ਰਹੇ ਨੇ ਆਦੇ ਜੇ ਮੈਂ થોੜਾ ਸੱਧਿਆ ਇਸ ਕਰਕੇ ਸੱਧਿਆ ਕਿ ਇਸ ਤਰ੍ਹਾਂ ਰੋਗ ਸਿੱਖੇ ਸਬੂਝ ਸਕਤੇ ਜੀ ਅਕਾਦੀ ਦਲ ਸੱਜਦਰ ਸਾਹਿਬ ਨੇ ਜੋ ਅਕਾਦੀ ਦਲ ਦੇ ਚਪਤੀ ਦੀ ਪ੍ਰਕਿਰਿਆ ਚੱਲ ਰਹੀ ਸੀ ਇਹ ਪ੍ਰਕਿਰਿਆ ਚਲਾਉਣੀ ਸੀ ਉਹਦੇ ਵਾਰ ਇੱਕ 7 ਮਿਤੀ ਕਮੇਟੀ ਜਿਹਨੂੰ ਆਪਣੇ ਸੁਖ ਨੂੰ ਦਿਖਾਇ ਨਕਲਾਨ ਕਮੇਟੀ ਉਹਦਾ ਗਠਨ ਕੀਤਾ ਸੀ ਉਹ ਨਿਰਾਗ ਬਟੇ ਦੇ ਅਗਵਾਈ ਸ਼ੋਮਲੀ ਕੋੜੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਸਾਹਿਬ ਦਿੱਤੇ ਸੀ ਤਾਂ ਮੈਂ ਉਹ ਸੌ ਪਗੇ ਸੀ ਅਸੀਂ 6 ਮੈਂਬਰ ਸੀ ਜੀ ਬੀਸ ਤਬਰ ਮਾਨਸ਼ੀਤ ਸਾਹਿਬ ਪ੍ਰੀਖਸ਼ੇ ਜੀ ਦੇ ਬੇਟੇ ਇੱਕ ਵਾਰ ਸੇ ਝੁੰਦਾ ਸਦਾਗੁਰ ਪ੍ਰਧਾਨ ਸੇ ਬਟਾਲਾ ਸਦਾ ਮਨਪ੍ਰੀਤ ਸਿੰਘ ਜਾਲੀ ਸਾਸਨਤਾ ਸਿੰਘ ਉਮੇਦਪੁਰ ਇਹ ਮੇਰੇ ਪਸੀ ਮੇਰੇ ਨਾਲ ਸਾਰੇ ਬੰਦੇ 6 ਬਧੀਆ ਪੰਥ ਪਰਥ ਸਵਿਰਤ ਬੰਦੇ ਸੀ ਉਹਦੇ ਦੋ ਬੇਟੀਆਂ ਵਜਾ ਇੱਕ ਪਰਿਆਲੇ ਚੋ ਇੱਕ ਚੰਡੀਗੜ੍ਹ ਹੋਈ ਆ ਦੋਨਾਂ ਬੇਟੀਆਂ ਬਹੁਤ ਖੁਰ ਕੇ ਵਿਚਾਰਾ ਵੀ ਹੁੰਦੇ ਰਹੀ ਆ ਕਿ ਆ ਜਿਹੜੀ ਬੜੀ ਹੋਈ ਸਬਸਿਆ ਬਣੀ ਹੋਈ ਆ ਉਹ ਤੇ ਸ਼ੁਰੂ ਹੋ ਗਈ ਉਹਦੇ ਪਾਸੇ ਆਵੇ ਇੱਕ ਨਗਰਾਨ ਕਮੇਟੀ ਬਣੀ ਉਹ ਤੇ ਕਹਿ ਕੇ ਆਵੇ ਲੱਭੇ ਲੱਭੇ ਵਿਚਾਰਾ ਤਾਂ ਬਾਅਦ ਵੀ ਕੋਈ ਸੇ ਪਾਸੇ ਨਹੀਂ ਪਹੁੰਚ ਗਏ ਜੇ ਮੈਨੂੰ ਉਹਦੇ ਕੇ ਬਾਕ ਕਰਦੇ ਗੱਲ ਹੀ ਹੈ ਤੇ ਅੱਜ ਤੀਸਰੀ ਮੀਟਿੰਗ ਸੀ ਉਹ ਮੀਟਿੰਗ ਦਾ ਜੇ ਪ੍ਰਧਾਨ ਸਾਹਿਬ ਨੇ ਕਰੇ ਸਹਿਵਾ ਦਿੱਤਾ ਉਹ ਉਹਦੇ ਇਨੇ ਰਿਸ਼ਤੇ ਦਾ ਬਣ ਕੇ ਮੀਟਿੰਗ ਹੈ ਕੌਣ ਪ੍ਰਧਾਨ ਕੇ ਕਰਿਆ ਕਿਸ ਤਰ੍ਹਾਂ ਦਾ ਸਾਰਾ ਹੋਦਾ ਇਸ ਤਰ੍ਹਾਂ ਜਿਹੜਾ ਲਾਚ ਚ ਦੇਖਿਆ ਵੀ ਇਹਦਾ ਤੇ ਜਦੋਂ ਅਸੀਂ ਦੋ ਵਾਰ ਪੂਰਾ ਵਿਚਾਰ ਕਰਕੇ ਦੇ ਰਹੇ ਇੱਕ ਸਾਤ ਤੱਕ ਜਿੱਦਾਂ ਜਿੱਕਰਦਾ ਦਿਖਦਾ ਨਹੀਂ ਅੱਗੇ ਵੀ ਵਾਸੇ ਲਫਿਲ ਗਈ ਇਸ ਕਰਕੇ ਮੈਂ ਅੱਜ ਕੱਲ੍ਹ ਤੱਕ ਸਾਦੇ ਜਿਹਦਾ ਨਾਲ ਉਹ ਚਿੱਠੀ ਲਿਖਿਆ। ਕਿ ਤਾਂ ਜੀ ਬੇਟ ਕਦਮ ਦੇ ਦਿਓ ਮਿੱਤਾ ਕਿ ਇਹ ਤੋਂ ਬਥੇ ਕਬਟੀਆਂ ਇਹ ਤੋਂ ਬਿਰੂ ਫੋਰ ਕਰਤਾ ਕਵੇ। ਜੇ ਮੈਂ ਇਸ ਕਰਕੇ ਮੈਂ ਹੁਣ ਤੁਹਾਡੇ ਨਾਲ ਵੀ ਬੇਨਤੀ ਕਰਦਾ। ਸ਼ੇਖ ਸਾਹਿਬ ਜਿਹੜੇ ਇਸ ਜੀ ਬਹੁਤ ਸਜਾਣੇ ਬੰਦੇ ਨੇ ਬਹੁਤ ਵਧੀਆ ਚੰਗੇ ਇਨਸਾਨ ਨੇ। ਉਸ ਅਥਰੀਏ ਜੀ ਸਾਹਿਬ ਨਾਲ ਰਹੇ। ਇਸ ਕਰਕੇ ਜੀ ਮੈਂ ਪੂਰਾ ਟਾਈਮ ਲਾ ਕੇ ਉਹ ਅਸਲ ਬੁਖਰਾ ਕਰੇ ਪੂਰਾ ਵਿਚਾਰ ਕਰਕੇ ਦੇਰ ਮੈਂ ਤੱਕਦਾ ਕੋਈ ਉੱਤੇ ਨਿਕਲ ਨਹੀਂ ਸਕਿਆ ਇਸ ਲਈ ਮੈਂ ਥੋੜਾ ਪੇंती ਕਿਤੇ ਭਰੀ ਨਿਬਦਾ ਸੈ ਕਿ ਮੈਂ ਇਸ ਕਮੇਟੀ ਤੋਂ ਪੋਰ ਕਰਦੇ ਇਹ ਤੁਸੀਂ ਇਹ ਡਿਸੀਜਨ ਕਿਉਂ ਲੈਂਦਾ ਜੀ ਕਿਉਂਕਿ ਮੇਰੇ ਕੋਲ ਮੈਂ 50 ਸਾਲ ਦੀ ਸਰਵਿਸ ਹੈ ਪਾਰਟ ਵਿੱਚ ਮੈਂ ਹਰ ਪੱਧਰ ਤੇ ਸੇਵਾ ਕੀਤੀ ਹੈ ਬਰਕਰਾਰ ਤੇ ਉਹ ਤੇ ਸਵਾਕਤੀ ਹੈ ਮੈਂ ਗਰਾਂਸਾ ਕਾਰਜਾਂ ਦੇ ਤੇ ਜਿਹੜਾ ਪ੍ਰੋਗਰਾਮ ਜਨ ਸਕਤਰ ਆ ਮੈਂ 2 ਸਾਲ ਸਟੇਟ ਦਾ ਆਰਗਨਾਈਜ਼ੇਟਰ ਆ 7 ਸਾਲ ਬਿਸ਼ੋਲੀ ਅੰਲੀ ਦਾ ਸਕੱਤਰ ਆ ਔਰ ਮੈਂ ਜਿਹੜਾ ਦਿਨ ਵਪਦਾਨ ਦੇ ਬੜਿਆ ਉਹਦੇ ਚਲੋ ਲਗਾਤਾਰ ਮੈਂਬਰ ਆ ਰਹੇ ਆ ਇਹ ਜੰਬੇ ਤੇ ਆਵੇ ਮੈਂ ਦੇਖਿਆ ਕਿ ਜੋ ਉਸੇ ਮੈਂ ਕੁਝ ਕੰਟਰੀਬਿਊਟ ਹੀ ਹੋ ਸਕਿਆ ਕਰਨੀ ਕਦੇ ਸਾਲ ਪਤਾ ਨਹੀਂ ਲੱਗ ਰਿਹਾ ਇਸ ਕਰਕੇ ਉਹ ਤਾਂ ਇਸ ਕਰਕੇ ਮੈਂ ਇਹ ਬੇਦੀਖ ਦਿਓ ਵੇ ਉਹ ਤੱਕ ਹੋਰ ਬਥਰ ਲਰਦੇ ਰੁਕੋ ਸਭ ਤੁਸੀਂ ਕਿਵੇਂ ਦੇਖਦੇ ਹੋ ਜੀ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਸਤੀਫਾ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਇਕੱਠੇ ਕਰਨ ਦਾ ਜ਼ਿਕਰ ਬਹੁਤ ਵਾਰ ਹੋਇਆ ਲੇਕਿਨ ਉਸ ਤੋਂ ਬਾਅਦ ਇਹ ਜਿਹੜਾ ਮੰਗ ਲਿਆ ਅਸੀਂ ਬਾਅਦ ਵਿੱਚ ਸ਼ਾਇਦ ਮੈਨੂੰ ਪਤਾ ਨਹੀਂ ਪਰ ਐਸੀ ਕੋਈ ਲੱਗੇ ਨਹੀਂ ਅਸੀਂ ਉਹਦੇ ਸਾਥੀਆਂ ਪੁਰਾਣੇ ਸਾਥੀਆਂ ਹਰਦਾ ਰਿਸ਼ਤੇ ਪੇਉ ਪਤਵਰ ਕਰਿਆ ਚਾਹਤਾ ਵੀ ਅਸਰ ਕਰਦਾ ਕਹਿੰਦੇ ਮੈਂ ਅੱਜ ਉਹਨਾਂ ਨੂੰ ਕਿਹਾ ਤੇ ਇਹਨੂੰ ਲਲਤਾ ਕਰਦੇ ਕੋਈ ਪਤਾ ਨਹੀਂ ਜੋ ਇਹਦਾ ਹੁਣ ਕੋਈ ਦੱਸ ਸਕਦਾ ਕਿ ਕਿਉਂ ਸੀ ਬਤਰਾ ਪਰ ਤੁਸੀਂ ਕਿਵੇਂ ਹੁਣ ਅੱਗੇ ਲਈ ਕਿਵੇਂ ਮੰਨਦੇ ਹੋ ਕਿ ਇਹ ਕਿਵੇਂ ਜਿਹੜੀ ਇਹ ਕਮੇਟੀ ਹੋਵੇਗੀ ਕਿਉਂਕਿ ਅੱਜ ਕੁਝ ਮੈਂਬਰ ਪਹੁੰਚ ਵੀ ਨਹੀਂ ਕਿ ਤੁਹਾਨੂੰ ਸੁਨੇਹਾ ਆਇਆ ਉਹਨਾਂ ਮੈਂਬਰਾਂ ਦਾ ਕਿ ਅਸੀਂ ਇਕੱਠੇ ਹੋ ਰਹੇ ਹਾਂ ਕਿਉਂਕਿ ਇਹ ਜ਼ਿਕਰ ਹੈ ਕਿ ਟੋੜਾ ਇੰਸਟੀਚਿਊਟ ਦੇ ਵਿੱਚ ਕੋਈ ਸਮਾਂ ਬਤਰਾ ਨਹੀਂ ਕੋਈ ਸਹੀ ਕਿਸਦਾ ਆਇਆ ਤੇ ਅਸੀਂ ਦਫ਼ਤਰ ਵਿੱਚ ਪਤਾ ਕਰਦੇ ਹਾਂ ਵੀ ਕੋਈ ਬੀਟੇ ਕਿ ਹੋਣੀ ਹੈ ਨਹੀਂ ਹੋਣੀ ਨਿਸ਼ਚਿਤਾ ਬਣ ਗਈ ਹਾਂ ਉਹ ਬਿਤੇ ਰੱਖੇ ਜੇ ਪਤਾ ਤੇਰਾ ਬੀਬੀ ਸਾਹਿਬ ਨੇ 18 ਅਰੀ ਤੇ ਉਹ ਬਿਤੇਗਾ ਤੇ ਪੁਰਾਣੀ ਗੋਲੀ ਗੱਲਿਆ ਬਿਤੇ ਹਮੇਸ਼ਾ ਜੇ ਜੀ ਪੀ ਉਹ ਕੰਮੇ ਉਹੀ ਕਰਦਾ ਬਿਤੇ ਰੱਖਦਾ ਵੀ ਹੋਈ ਆ ਵਾਈਂਡ ਆਪੇ ਉਹੀ ਕਰਦਾ ਤੇ ਫਿਰ ਹੁਣ ਉਥੋਂ ਕੋਈ ਸੁਨੇਹਾ ਨਹੀਂ ਆਇਆ ਇਸ ਕਰਕੇ ਰਿਸ਼ਤਾ ਬਣ ਗਈ ਮੈਂ ਬਹਿਤ ਸਮਝਿਆ ਵੀ ਮੈਂ ਤੁਹਾਡਾ ਗਲ ਕਰਕੇ ਕਰਦੀ ਆ ਬੱਤੇ ਮੈਂ ਜਦੋਂ ਸੱਟਦਾ ਇਹ ਹਰ ਬੱਤਾ ਹਰ ਬੱਤਾ ਸੋਖਦਾ ਇਹ ਬੰਨਾ ਕੀ ਆ ਸਾਰੇ ਸੰਸਾਰ ਦਾ ਇਤਿਹਾਸ ਦੇਖ ਲਓ ਸਿੱਖਾ ਦਾਸ ਬਿਰੋ ਸਮੱਸਿਆਵਾਂ ਹਮੇਸ਼ਾ ਦੀਆਂ ਸਮੱਸਿਆ ਮਨੁੱਖ ਦੇ ਅੰਦਰ ਹੀ ਹੈ ਹਾਂ ਹਾਲ ਤਾਂ ਨਿਕਲਦੇ ਰਹੇ ਇਹਦਾ ਵੀ ਨਿਕਲ ਜਗਾ ਜੇ ਅੱਜ ਜਿੰਨੇ ਕਰਦਾ ਕੱਢ ਕੜੇਗਾ ਜਾਂ ਲੜਕੜੇਗਾ ਬੜਾ ਬੜੀ ਹੋਇਆ ਬੜੀ ਬੜੀ ਅਕਾਲੀ ਦਾ 2 2 3 3 ਦਿਨ ਦਿਨ ਵੀ ਹੋਈ ਰਹੇ ਚਾਰ ਚਾਰ ਵੀ ਹੋਏ ਨੇ ਸੇ ਇਕੱਠੇ ਹੋ ਕੇ ਫਿਰ ਹੋ ਗਏ ਜਿਵੇਂ ਹੋਰੀ ਸਾਹਿਬ ਨੇ ਕਿਹਾ ਕੁਆਰ ਹੋਏ ਸਾਹਿਬ ਮਿਰਗੇ ਬੱਚੇ ਜਨ ਜੋਇਆ ਪਰ ਇਹ ਲੱਗਦਾ ਕਿ ਤੁਨ ਨੁਕਸਾਨ ਹੋ ਰਿਹਾ ਅਕਾਲੀ ਦਲ ਦਾ ਫਕਾਉਂਦਾ ਇਹ ਫਕਾਉਂਦਾ ਪਰ ਇਹਦੇ ਚ ਇੱਕੋ ਹੀ ਕਰੀਏ ਕੁਝ ਸਿੰਗਲ ਵੰਦਾ ਕੋਈ ਜਿਵੇਂ ਹੁੰਦਾ ਦਾਈ ਐਦਾ ਸਾਡੀ ਵਰਤਿਆ ਐਦਾ ਬੰਦਿਆ ਇਹਦਾ ਕੱਟ ਕੇ ਬਦਦਾ ਉਹਦਾ ਪਰ ਮੈਂ ਦਾਦਾ ਦੇਖੋ ਮੇਰੇ ਸਮੇਂ ਨਾ ਕੋਈ ਕੰਮ ਮਿਲਿਆ ਪਰ ਮਗਰ ਬਣੇ ਮੇਰੇ ਸਮੇਂ ਸੰਤ ਫਤੇਸਿੰਦਰ ਬਾਟਤਾਲਾ ਸੇ ਗੁਰ ਪੜਨਗੇ ਬਾਟਤਾਲਾ ਸੇ ਬੇਟੋੜਾ ਸਾਡੇ ਪਾਦਾ ਸਾਬ ਨੇ ਫਿਰ ਨੱਤਨ ਦਾ ਪਕੜ ਲੈਣਾ ਡਾਕਟਰ ਬਣ ਗਿਆ ਜਿਹੜਾ ਇੱਥੇ ਇਕੱਠਾ ਗਾਲੀਦਾਰ ਹੋਇਆ ਜੀ ਸਿਮਰਜੀਤ ਮਹਾਰਗੇ ਸੇ ਅਬ ਅਬੰਦਰ ਸੇ ਜੀ ਇਹਨਾਂ ਇਕਾੜਤਾ ਤੇ ਖੜ ਕੇ ਆ ਸਖਸਾਂ ਦਾ ਨਾਮ ਦੱਸ ਕੀਤਾ ਜਾਏਗਾ ਫਿਰ ਇਕੱਠੇ ਹੋਗੇ ਫਿਰ ਹੋਗੇ ਇਹ ਜਿਹ ਪਹਿਲੇ ਇਕੱਠੇ ਹੋ ਰਹੇ ਨੇ ਹੁਣ ਹੋ ਜਾਓਗੇ ਹੁਣ ਕੋਈ ਸਮਾਪਤ ਅੱਗੇ ਠੀਕ ਹੋ ਜਾਏਗਾ ਠੀਕ ਹੈ ਹਾਂ